ਔਰ ਦੇ ਕਿਨੇ ਫਿਆਰ ਕਰਦੇ ਨੇ ਬੁੱਤਾ ਦੋ ਦੋ ਪਾੜੀ ਤੇ ਕਿਦੋਂ ਕਿਦੋਂ ਇਹ ਸਾਈਡ ਤੇ ਮੈਂ ਭੱਜਾਂ ਹਾਂਜੀ ਦੂਸਰ ਗੱਡੀ ਕਿਤੇ ਗੱਡੀ ਚੱਲ ਰਹੀ ਹੈ ਸੱਤ ਗੱਡੀ ਕਿਹਨਾਂ ਹਰ ਬੀਜ਼ ਆਓ ਆਈ ਆਈ ਇਧਰ ਮੋਟਾ ਆਇਆ ਕੋਈ ਨਹੀਂ ਦੌੜੀ ਉਹ ਚਲਣਾ ਗਏ ਮੈਂ ਨਾ ਬਸ ਕਾਲੀ ਕੋਈ ਹੋਰ ਵਿਚਾਰ ਕੋਨੇ ਆਪਣੇ ਘਰ ਚੱਲੇ ਹੋ ਹਾਂ ਹਾਂ ਚੱਲ ਚੱਲ راته نال سدا تو پاتو سامان هه و دانا سمست بو دوي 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 تي دوي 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 वो 135 ਮੋਟਰਸਾਈਕਲ ਮੋਟਰਸਾਈਕਲ ਰਾਹ ਦੇ ਤੇ ਗੇਰ ਤੇ ਗੇਰ ਕਰਦੇ ਸੀ ਕਿ ਸਾਹਮਣੇ ਆਇਆ ਇਹ ਨੰਬਰ ਦੇ ਜੀ 988755 ਕਿ ਮਿੰਟ ਦੇ 7 ਵਜੇ ਦੀ ਕਰੀਬ ਘਟਨਾ ਜੀ ਮੈਂ ਮਿਲਕ ਪਲਾਂਟ ਚ ਆਪਣੀ ਗੱਡੀ ਦਾ ਸੈਂਪਲ ਕਰਾ ਕੇ ਬਾਹਰ ਨੂੰ ਆ ਰਿਹਾ ਜੀ ਅਰ ਆਨ ਕੇ ਗੱਡੀ ਸਟਾਰਟ ਕੀਤੀ ਤੇ ਗੇਰ ਹੀ ਪਾਣ ਲੱਗਾ ਤੁਰ ਲੱਗੇ ਤੇ ਤਿੰਨ ਮੋੜ ਆਇਆ ਮੋਟਰਸਾਈਕਲ ਉਸ ਲੱਗੇਦਾ ਜੀ ਹੁਣ ਆਨ ਕੇ ਸਿੱਧੇ ਫਾਇਰ ਕੱਟਦੇ ਇੱਥੇ ਜੀ ਕਿੰਨੇ ਫਾਇਰ ਕੱਟੇ ਜੀ ਦੋ ਫਾਇਰ ਕੱਟੇ ਜੀ ਅੱਛਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਮੇਂ ਜਾਨੀ ਨੁਕਸਾਨ ਤੋਂ ਬਚਾਓ ਹੋ ਗਿਆ ਨਹੀਂ ਸੀ ਤੁਹਾਡੀ ਮੇਰੀ ਗੱਡੀ ਜਿੰਨ ਹੀ ਜੀ ਕੀ ਨੰ ਪੀਵੀ 35 ਏ ਐਫ 540 ਨੂੰ ਤੇ ਹਮਲਾਵਰ ਕਿਧਰੋਂ ਆਏ ਸੀਗੇ ਇਧਰ ਨਹੀਂ ਸਾਈਡ ਤੋਂ ਆਏ ਜੀ ਗਏ ਕਿਧਰ ਨੂੰ ਫਾਟਕ ਵਾਲੀ ਸਾਈਡ ਨੂੰ ਚਲ ਗਏ ਅੱਛਾ ਕਿਸ ਚੀਜ਼ ਤੇ ਆਈ ਸੀਗੇ ਉਹ on ਮੋਟਰਸਾਈਕਲ ਤੇ ਆਏ ਜੀ ਕੋਈ ਪਛਾਣ ਹੋਈ ਵੀ ਉਹਦੀ ਨਹੀਂ ਕੋਈ ਸਹੀ ਪਛਾਣ ਨਹੀਂ ਤੇ ਪੁਲਿਸ ਨੂੰ ਦੱਲਾ ਦਿੱਤੀ ਕਿ ਉਹ ਮੁੱਫੇ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਮੰਗਿਆ ਸੀ ਜੀ ਹਾਜੀ ਕਿ ਗੱਡੀ ਕੁੜੀ ਨਾਲੇ ਸਮਾਰਟ ਫੋਨ ਸਾਡਾ ਵਾਪਸ ਆ ਜੀ ਹੋਰ ਕੁਛ ਨਹੀਂ ਕੀ ਨਾਮ ਤੁਹਾਡਾ ਹਰਪ੍ਰੀਤ ਸਿੰਘ ਜੀ ਗੱਲ ਕੁਝ ਨਹੀਂ ਭਾਈ ਹੁਣਾਂ ਇੱਥੇ ਗੱਡੀ ਸਟਾਰਟ ਕੀਤੀ ਸੀਗੀ ਘਰ ਨੂੰ ਜਾਂਦੇ ਪਏ ਸੀਗੇ ਤੇ ਮੈਂ ਮੇਰਾ ਸਮਾਨ ਦੁਕਾਨ ਦੇ ਅੰਦਰ ਹੀ ਹੈਗਾ ਮੈਂ ਉਹ ਲੈ ਕੇ ਇਹ ਵਾਲੀ ਗੱਡੀ ਲੈ ਕੇ ਜਾਣਾ ਹੈਗਾ ਤੇ ਮੈਂ ਹਜੇ ਇੱਥੇ ਪੁੱਜਿਆ ਤੇ ਉਹਨਾਂ ਨੇ ਫਾਇਰ ਕਰ ਦਿੱਤੇ ਕਿੰਨੇ ਫਾਇਰ ਹੋ ਗਏ ਦੋ ਫਾਇਰ ਸਰ ਤੇ ਕੋਈ ਚਾਲੀ ਨੂੰ ਖਸਮ ਨਹੀਂ ਆ ਨਹੀਂ ਨਹੀਂ ਸਰ ਤੇ ਕੀ ਫਿਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਗੱਡੀ ਸਟਾਰਟ ਕੀਤੀ ਇਧਰ ਲਈ ਸੈਨੂ ਚਲੇ ਗਏ ਅੱਛਾ ਉਹ ਕੀ ਆਏ ਕਾਦੇ ਤੇ ਹੀ ਕਿਤੇ ਏ ਕਾਦੇ ਤੇ ਮੋਟਰਸਾਈਕਲ ਤੇ ਹੈ ਮੋਟਰਸਾਈਕਲ ਉਧਰ ਲੱਗੇ ਆ ਜੇ ਏ ਕਾਦੇ ਤੇ ਗਏ ਗੱਡੀ ਤੇ ਗੱਡੀ ਕਿਹਦੇ ਦੀ ਗੱਡੀ ਭਾਈ ਦੀ ਹਰਪ੍ਰੀਤ ਦੀ ਅੱਛਾ ਚੰਨ ਵਾਲੀ ਲੁੱਟਦੀ ਨਹੀਂ ਨਾਲੇ ਹਾਂਜੀ ਮੈਨੂੰ ਲੁੱਟ ਕਰਨ ਮੱਤੇ ਆਇਆ ਲੱਗਦਾ ਪਤਾ ਨਹੀਂ ਜੀ ਉਹਨਾਂ ਦਾ ਇਹ ਨਹੀਂ ਕਹਿ ਸਕਦੇ ਨੁਕਸਾਨ ਤਾਂ ਨਹੀਂ ਹੋਇਆ ਕੋਈ ਨਹੀਂ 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 ਸਰ ਕੋਈ ਨੁਕਸਾਨ ਨਹੀਂ ਕੀ ਮੰਨ ਕਰਦੇ ਮੰਗ ਸਰ ਇਹ ਵੀ ਸਾਡਾ ਕੇਸ ਹਲਕੀਤਾ ਜਾਏ ਕੋ ਉਹਨਾਂ ਫੜਿਆ ਜਾਏ ਜਲਦੀ ਜਲਦੀ ਤੋਂ ਕਰੀਬ ਕੋਈ 10 ਮਿੰਟ ਪਹਿਲਾਂ ਹੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਦਵਾਇਆ ਕੰਟਰੋਲ ਰੂਮ ਕਿ ਇੱਥੇ ਕੋਈ ਗੱਡੀ ਸਨੇਚ ਹੋਈ ਹੈ ਵੇਰਕਾ ਪਲਾਂਟ ਦੇ ਬਿਲਕੁਲ ਸਾਹਮਣੇ ਜੋ ਅਸੀਂ ਇਮੀਡੀਏਟਲੀ ਇੱਥੇ ਆਏ ਸਾਡੇ ਸੀਨੀਅਰ ਅਫਸਰ ਵੀ ਇੱਥੇ ਮੌਕੇ ਅੱਗੇ ਮੌਕਾ ਵੇਖਿਆ ਇੱਥੇ ਹਰਪ੍ਰੀਤ ਸਿੰਘ ਜਿਹੜੇ ਕਿ ਇੱਕ ਅੰਦਰ ਪ੍ਰਾਈਵੇਟ ਕੰਮ ਕਰਦੇ ਨੇ ਔਰ ਉਹ ਅੰਦਰੋਂ ਬਾਹਰ ਨਿਕਲੇ ਸੀ ਨਿਕਲ ਰਹੇ ਸੀਗੇ ਇਹ ਇਹ ਰੇਰ ਦਾ ਪਲਾਟ ਤੋਂ ਉਹਨਾਂ ਦੀ ਗੱਡੀ ਬਾਹਰ ਲੱਗੀ ਹੋਈ ਸੀ ਜਿਸ ਜਿਹਦਾ ਨੰਬਰ ਹੈਗਾ ਪੀਵੀ 35 ਏਫ 5409 ਸਿਲਵਰ ਕਲਰ ਦੀ ਗੱਡੀ ਸੀਗੀ ਔਰ ਇਹਨਾਂ ਦੇ ਦਸਲ ਮੁਤਾਬਕ ਹੈ ਕਿ ਜਦੋਂ ਉਹ ਗੱਡੀ ਦੇ ਵਿੱਚ ਸਟਾਰਟ ਕਰ ਰਹੇ ਸੀਗੇ ਗੱਡੀ ਤੇ ਕਿਛੁ ਤਿੰਨ ਨੌ ਨੌਜਵਾਨ ਆਏ ਨੇ ਔਰ ਉਹਨਾਂ ਨੌਜਵਾਨਾਂ ਨੇ ਹਵਾਈ ਫਾਇਰ ਕਰਕੇ ਔਰ ਇਹਨਾਂ ਤੋਂ ਗੱਡੀ ਖੋਲੀਏ ਉਸ ਵੇ ਅਸੀਂ ਇਮੀਡੀਏਟਲੀ ਮੌਕੇ ਤੇ ਆ ਗਏ ਆ ਉੱਥੇ ਜਿਹੜਾ ਗੱਡੀ ਦੀ ਫਾਇਰ ਹੋਈ ਸੀ ਇਹਨਾਂ ਦੇ ਦਸਲ ਮੁਲਾਬਕ ਦੋ ਦੋ ਫਾਇਰ ਹੋਏ ਨੇ ਔਰ ਅਸੀਂ ਇਹਨਾਂ ਦਾ ਜਿਹੜਾ ਬਾਈਕ ਤੇ ਆਏ ਸੀ ਉਹ ਬਾਈਕ ਅੱਥੀ ਹੈਗੀ ਹੈ ਅਸੀਂ ਉਹ ਤੋਂ ਵੀ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ ਔਰ ਬਾਈਕ ਦਾ ਬਾਈਕ ਦਾ ਜਿਹੜਾ ਨੰਬਰ ਆ ਉਹ ਡਿਸਟਾਰਟਡ ਜਾਂ ਨੰਬਰ ਆ ਉਹ ਬਹੁਤਾ ਕਲੀਅਰ ਨੰਬਰ ਨਹੀਂ ਲਿਖਿਆ ਹੋਇਆ ਜਿਹੜਾ ਜਿਹੜੀ ਗੱਡੀ ਹੋਈ ਗਈ ਹੈ ਉਹਦਾ ਨੰਬਰ ਮੈਂ ਫੇਰ ਦੁਬਾਰਾ ਬੋਲ ਰਿਹਾ ਪੀਬੀ 035 एएफ 5409 ਸਿਲਵਰ ਕਲਰ ਦੀ ਜਨ ਹੈਗੀ ਹੈ ਔਰ ਅਸੀਂ ਇਮੀਡੀਏਟਲੀ ਹੁਣੇ ਮੁਕੱਦਮਾ ਦਰਜ ਕਰਕੇ ਤਬਦੀਸ਼ ਸ਼ੁਰੂ ਕਰ ਦਿੱਤੀ ਹੈ ਸਾਰੇ ਕੰਟਰੋਲ ਦੇ ਥਰੂ ਸਾਰੇ ਪਾਸੇ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਉਹ ਸਾਰੇ ਗਰੁੱਪਸ ਦੇ ਵਿੱਚ ਜਿਹੜਾ ਪੁਲਿਸ ਦੇ ਗਰੁੱਪਸ ਹੈਗੇ ਸਾਰਿਆਂ ਦੇ ਵਿੱਚ ਮੁਕੱਦਮਾ ਜਿਹੜਾ ਨੰਬਰ ਹੈਗਾ ਗੱਡੀ ਦਾ ਉਹ ਪਾ ਦਿੱਤਾ ਗਿਆ ਅਸੀਂ ਬਹੁਤ ਜਲਦੀ ਇਹਨੂੰ ਟ੍ਰੇਸ ਕਰਕੇ ਤੇ ਦੋਸ਼ੀਆਂ ਨੂੰ ਜਿਹੜਾ ਕਾੜੀ ਤੋਂ ਕਾੜੀ ਸਜ਼ਾ ਜਵਾਬ ਸਰ ਕੋਈ ਜਾਨੀ ਨੁਕਸਾਨਤ ਨਹੀਂ ਹੋਇਆ ਜੀ ਕੋਈ ਨਹੀਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਲੱਕੀਲੀ ਔਰ ਬਾਕੀ ਹੁਣ ਆਗੇ ਹੈ ਅਸੀਂ ਦੇਖ ਲੈਣੇ ਚਾਕੇ ਗੁਰੂ ਠੀਕ ਹੈ